ਕੁਝ ਦੁਨੀਆ ਦੀਆਂ ਬਹੁਤ ਸਾਰੀਆਂ ਖਤਰਨਾਕ ਪੌੜੀਆਂ ਬਾਰੇ ਦੱਸੀਏ ਤਾਂ ਤੁਸੀਂ ਇਹਨਾਂ 'ਤੇ ਚੜ੍ਹਨਾ ਪਸੰਦ ਨਹੀਂ ਕਰੋਗੇ, ਕਿਉਂਕਿ ਇਹਨਾਂ ਉੱਪਰ ਚੜ੍ਹਨਾ ਮੌਤ ਦੇ ਮੂੰਹ ਦੇ ਵਿੱਚ ਜਾਣਾ ਹੀ ਹੈ। 10ਵੇਂ ਨੰਬਰ 'ਤੇ ਜੋ ਪੌੜੀਆਂ ਆਉਂਦੀਆਂ ਹਨ, ਉਹਨਾਂ ਦਾ ਨਾਂ ਹੈ ਮਾਚੂ ਪਿਚੂ, ਜੋ ਰੂਸ ਦੇ ਵਿੱਚ ਹਨ। ਪੌੜੀਆਂ ਸਮੁੰਦਰੀ ਤਹਿ ਤੋਂ 2720 ਫੁੱਟ ਉੱਚੀਆਂ ਹਨ। ਜੇਕਰ ਤੁਹਾਡਾ ਇਹਨਾਂ ਪੌੜੀਆਂ ਤੋਂ ਥੋੜ੍ਹਾ ਜਿਹਾ ਵੀ ਪੈਰ ਤਿਲਕ ਗਿਆ ਤਾਂ ਤੁਸੀਂ ਸਿੱਧਾ ਖਾਈ ਦੇ ਵਿੱਚ ਜਾ ਡਿੱਗੋਗੇ। ਇਹ ਪਹਾੜ ਦੇ ਉੱਪਰ ਬਹੁਤ ਹੀ ਸੋਹਣਾ ਕਿਲ੍ਹਾ ਬਣਿਆ ਹੋਇਆ ਹੈ। ਇਸ ਨੂੰ ਦੇਖਣ ਦੇ ਲਈ ਲੋਕ ਇਹ ਪੌੜੀਆਂ ਚੜ੍ਹ ਕੇ ਜਾਂਦੇ ਹਨ। 9ਵੇਂ ਨੰਬਰ ਤੇ ਆਉਂਦੀਆਂ ਹਨ ਪੀਕੋ ਡਾ ਟਿਸੂਚਾ। ਇਹ ਪੌੜੀਆਂ ਬ੍ਰਾਜ਼ੀਲ ਦੇ ਵਿੱਚ ਹਨ। ਇਹਨਾਂ ਪੌੜੀਆਂ ਨੂੰ ਪੱਥਰਾਂ ਤੋਂ ਕੱਟ-ਕੱਟ ਕੇ ਬਣਾਇਆ ਗਿਆ ਹੈ। ਸਪੋਰਟ ਦੇ ਲਈ ਇੱਕ ਸਾਈਡ ਤੇ ਸੰਗਲ ਲੱਗਿਆ ਹੋਇਆ ਹੈ। ਸਪੋਰਟ ਹੋਣ ਦੇ ਬਾਵਜੂਦ ਵੀ ਲੋਕ ਇਹਨਾਂ ਪੌੜੀਆਂ ਤੋਂ ਤਿਲਸ ਜਾਂਦੇ ਹਨ, ਇਸ ਲਈ ਇਹ ਬਹੁਤ ਜ਼ਿਆਦਾ ਖਤਰਨਾਕ ਹਨ। ਹੇਠਾਂ ਤੋਂ ਉੱਪਰ ਪਹੁੰਚਣ ਲਈ ਲੋਕਾਂ ਨੂੰ ਇੱਥੋਂ 6 ਘੰਟੇ ਲੱਗ ਜਾਂਦੇ ਹਨ। 8ਵੇਂ ਨੰਬਰ ਤੇ ਆਉਂਦਾ ਹੈ ਹਰੀਹਰ ਫੋਰਟ। ਇਹ ਇੰਡੀਆ ਦੇ ਮਹਾਰਾਸ਼ਟਰ ਰਾਜ ਦੇ ਵਿੱਚ ਹੈ। ਇਹ ਪੌੜੀਆਂ ਬਹੁਤ ਹੀ ਜ਼ਿਆਦਾ ਖਤਰਨਾਕ ਹਨ। ਇਹ ਫੋਰਟ ਨਾਸਿਕ ਦੇ ਵਿੱਚ ਹੈ। ਮੀਂਹ ਪੈਣ ਕਾਰਨ ਇੱਥੇ ਤਿਲਸਣ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹ ਬਹੁਤ ਪੁਰਾਣੀਆਂ ਹੋਣ ਕਰਕੇ ਇਹ ਬਹੁਤ ਜ਼ਿਆਦਾ ਖਤਰਨਾਕ ਹਨ। ਸਪੋਰਟ ਦੇ ਲਈ ਇੱਥੇ ਕੋਈ ਵੀ ਚੇਨ ਅਤੇ ਕੇਬਲ ਨੂੰ ਨਹੀਂ ਲਗਾਇਆ ਗਿਆ। ਇਹਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਸੀ ਕਿ ਇਸ ਦੇ ਉੱਪਰ ਕੋਈ ਹਮਲਾ ਨਾ ਕਰ ਸਕੇ। ਜਿਸ ਪਹਾੜੀ ਦੇ ਉੱਪਰ ਇਹ ਕਿਲ੍ਹਾ ਬਣਿਆ ਹੋਇਆ ਹੈ, ਕਿਲ੍ਹੇ ਦੇ ਅੰਦਰ ਜਾਣ ਲਈ ਸਿਰਫ ਇੱਕ ਹੀ ਰਸਤਾ ਹੈ। ਇਹਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਬਹੁਤ ਜ਼ਿਆਦਾ ਆਉਂਦੇ ਹਨ। 7ਵੇਂ ਨੰਬਰ ਤੇ ਆਉਂਦਾ ਹੈ ਗਾਊਟੇਪ ਰੌਕ। ਇਹ ਪਹਾੜ ਕੈਲੀਫੋਰਨੀਆ ਦੇ ਵਿੱਚ ਹੈ। ਹੇਠੋਂ ਉੱਪਰ ਜਾਣ ਲਈ ਇੱਥੇ 650 ਪੌੜੀਆਂ ਹਨ। ਇਹਨੂੰ ਦੇਖਣ ਤੋਂ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਪੌੜੀਆਂ ਉੱਤੇ ਕੀ ਖਤਰਾ ਹੋਵੇਗਾ। ਹਰੇਕ ਟਾਈਮ ਇਹਨਾਂ ਪੌੜੀਆਂ ਉੱਤੇ ਪਾਣੀ ਵਹਿੰਦਾ ਰਹਿੰਦਾ ਹੈ ਅਤੇ ਤਿਲਸਣ ਕਾਰਨ ਇੱਥੇ ਬਹੁਤ ਸਾਰੇ ਲੋਕਾਂ ਦੀ ਮੌਤ ਵੀ ਹੋ ਗਈ ਹੈ। ਮੀਂਹ ਦੇ ਮੌਸਮ ਦੇ ਵਿੱਚ ਇਹ ਪਹਾੜ ਦੇ ਉੱਪਰ ਚਾਰੇ ਪਾਸਿਓਂ ਹਰਿਆਲੀ ਨਜ਼ਰ ਆਉਂਦੀ ਹੈ, ਇਸ ਲਈ ਲੋਕ ਇੱਥੇ ਦੂਰੋਂ ਦੂਰੋਂ ਦੇਖਣ ਲਈ ਆਉਂਦੇ ਹਨ। 6ਵੇਂ ਨੰਬਰ ਤੇ ਆਉਂਦੀਆਂ ਹਨ ਦੀ ਹਾਈਕੂ ਸਟੇਅਰਸ। ਇਹ ਪੌੜੀਆਂ ਹਵਾਈ ਦੇ ਵਿੱਚ ਹਨ, ਜੋ ਪੂਰੇ ਪਹਾੜ ਦੇ ਉੱਪਰ ਫੈਲੀਆਂ ਹਨ। ਇਹਨਾਂ ਪੌੜੀਆਂ ਦੀ ਗਿਣਤੀ 3000 ਤੋਂ ਜ਼ਿਆਦਾ ਹੈ। ਇਹ ਪੌੜੀਆਂ ਪੁਰਾਣੀਆਂ ਹੋਣ ਕਰਕੇ ਬਹੁਤ ਜ਼ਿਆਦਾ ਕਮਜ਼ੋਰ ਹੋ ਗਈਆਂ ਹਨ। ਪੰਜਵੇਂ ਨੰਬਰ ਤੇ ਜੋ ਪੌੜੀਆਂ ਆਉਂਦੀਆਂ ਹਨ, ਉਹ ਚਾਂਦ ਬਾਵੜੀ ਹਨ, ਜੋ ਭਾਰਤ ਦੇ ਵਿੱਚ ਰਾਜਸਥਾਨ ਦੇ ਵਿੱਚ ਬਣੀਆਂ ਹੋਈਆਂ। ਪਹਿਲਾਂ ਵਾਲੀਆਂ ਸਾਰੀਆਂ ਪੌੜੀਆਂ ਪਹਾੜਾਂ ਵਿੱਚ ਸੀ ਸਿਰਫ ਉੱਪਰ ਜਾਣ ਲਈ, ਪਰ ਇਹ ਪੌੜੀਆਂ ਹੇਠਾਂ ਜਾਣ ਲਈ ਹਨ। ਜਿੱਥੇ ਨੂੰ ਇਹ ਪੌੜੀਆਂ ਜਾਂਦੀਆਂ ਹਨ, ਇਹ ਬਹੁਤ ਹੀ ਡੂੰਘੀ ਜਗ੍ਹਾ ਹੈ। ਇਹ ਪੌੜੀਆਂ ਬਹੁਤ ਹੀ ਜ਼ਿਆਦਾ ਖਤਰਨਾਕ ਹਨ, ਕਿਉਂਕਿ ਇੱਕ ਸਾਈਡ ਤਾਂ ਦੀਵਾਰ ਦਾ ਸਹਾਰਾ ਹੈ, ਪਰ ਦੂਸਰੀ ਸਾਈਡ ਸਿੱਧਾ ਟੋਆ ਹੀ ਹੈ। ਇਹ ਦੇਖਣ ਨੂੰ ਤਾਂ ਜ਼ਿਆਦਾ ਪੁਰਾਣੀ ਨਹੀਂ ਲੱਗਦੀ, ਪਰ ਇਹ 1200 ਤੋਂ 1300 ਸਾਲ ਪੁਰਾਣੀ ਹੈ। ਚੌਥੇ ਨੰਬਰ ਤੇ ਆਉਂਦੀਆਂ ਹਨ ਪੌੜੀਆਂ ਵਾਈ ਫੈਰੇਟਾ। ਇਹ ਪੌੜੀਆਂ ਸਵਿਟਜ਼ਰਲੈਂਡ ਦੇ ਵਿੱਚ ਹਨ। ਇਹ ਦੁਨੀਆ ਦੀਆਂ ਖਤਰਨਾਕ ਪੌੜੀਆਂ ਦੇ ਵਿੱਚੋਂ ਇੱਕ ਹਨ। ਇਹਨਾਂ ਨੂੰ ਕਿਸੇ ਪੱਥਰ ਦੇ ਨਾਲ ਨਹੀਂ ਬਣਾਇਆ ਗਿਆ ਹੈ, ਬਲਕਿ ਇਹਨਾਂ ਨੂੰ ਪਹਾੜ ਦੇ ਵਿੱਚ ਲੋਹੇ ਦੀ ਇੱਕ ਪਾਈਪ ਫਸਾ ਕੇ ਬਣਾਇਆ ਗਿਆ ਹੈ। ਪੌੜੀਆਂ ਦੇ ਉੱਪਰ ਚੜ੍ਹਨ ਲਈ ਸਾਈਡ ਤੇ ਇੱਕ ਮੋਟੀ ਕੇਬਲ ਨੂੰ ਲਗਾਇਆ ਗਿਆ ਹੈ, ਜਿਸ ਦੇ ਸਹਾਰੇ ਨਾਲ ਪੌੜੀਆਂ ਦੇ ਉੱਪਰ ਚੜ੍ਹ ਕੇ ਜਾਇਆ ਜਾ ਸਕਦਾ ਹੈ। ਤੀਜੇ ਨੰਬਰ ਤੇ ਆਉਂਦੀਆਂ ਹਨ ਹੁਆਸਾਨ ਮਾਊਂਟੇਨ। ਇਹ ਪਹਾੜ ਚਾਈਨਾ ਦੇ ਵਿੱਚ ਹੈ। ਇਹ ਪੌੜੀਆਂ ਬਿਲਕੁਲ ਸਿੱਧੀਆਂ ਹਨ। ਉੱਪਰ ਚੜ੍ਹਨ ਲਈ ਇੱਕ ਚੈਨ ਨੂੰ ਲਗਾਇਆ ਗਿਆ ਹੈ। ਬਹੁਤ ਸਾਰੇ ਲੋਕਾਂ ਦੀ ਇਹਨਾਂ ਪੌੜੀਆਂ ਤੋਂ ਡਿੱਗਣ ਕਾਰਨ ਮੌਤ ਵੀ ਹੋ ਗਈ ਹੈ। ਸਿਖਰ ਤੇ ਜਾਣ ਤੋਂ ਬਾਅਦ ਜੋ ਨਜ਼ਾਰਾ ਪਹਾੜਾਂ ਦਾ ਦਿਸਦਾ ਹੈ, ਉਹ ਬਹੁਤ ਹੀ ਸ਼ਾਨਦਾਰ ਹੁੰਦਾ ਹੈ। ਦੂਜੇ ਨੰਬਰ ਤੇ ਆਉਂਦੀ ਹੈ ਦੀ ਸਕਾਈ ਲੈਡਰ। ਇਹ ਪੌੜੀਆਂ ਆਸਟਰੀਆ ਦੇ ਵਿੱਚ ਹਨ।
ਇਸ ਪੌੜੀਆਂ ਦੇ ਉੱਪਰ ਉਹੀ ਲੋਕ ਜਾ ਸਕਦੇ ਹਨ ਜਿਨ੍ਹਾਂ ਨੂੰ ਉਚਾਈ ਤੋਂ ਡਰ ਨਹੀਂ ਲੱਗਦਾ। ਇਹ ਪੌੜੀਆਂ ਸਿਰਫ ਕੇਬਲ ਦੇ ਨਾਲ ਬਣੀਆਂ ਹੋਈਆਂ ਹਨ। ਜੇਕਰ ਤੁਸੀਂ ਅੱਗੇ ਪਹਾੜ ਤੇ ਜਾਣਾ ਹੈ ਤਾਂ ਸਿਰਫ ਇਹੀ ਰਸਤਾ ਹੈ। ਪਹਾੜ ਦੇ ਉੱਪਰ ਚੜ੍ਹਨ ਤੋਂ ਬਾਅਦ ਵਿਊ ਬਹੁਤ ਹੀ ਸ਼ਾਨਦਾਰ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਦੁਨੀਆ ਦੀ ਸਭ ਤੋਂ ਖਤਰਨਾਕ ਪੌੜੀ ਬਾਰੇ, ਜਿਸ ਦਾ ਨਾਮ ਹੈ ਕਾਲਾਵੰਤਿਨ ਦੁਰਗ। ਇਹ ਪੌੜੀਆਂ ਮਹਾਰਾਸ਼ਟਰ ਦੇ ਰਾਏਗੜ੍ਹ ਡਿਸਟ੍ਰਿਕਟ ਦੇ ਵਿੱਚ ਹਨ। ਪਿਛਲੀਆਂ ਸਾਰੀਆਂ ਪੌੜੀਆਂ ਦੇ ਵਿੱਚ ਜੋ ਤੁਹਾਨੂੰ ਅਸੀਂ ਦੱਸਿਆ ਹੈ, ਉਹਨਾਂ ਦੇ ਵਿੱਚ ਕੁਝ ਨਾ ਕੁਝ ਸਪੋਰਟ ਲਈ ਲੱਗਿਆ ਹੋਇਆ ਹੈ, ਪਰ ਇਸ ਪੌੜੀਆਂ ਦੇ ਵਿੱਚ ਸਪੋਰਟ ਲਈ ਕੁਝ ਨਹੀਂ ਲੱਗਿਆ ਹੋਇਆ। ਬਿਨਾਂ ਕਿਸੇ ਸਪੋਰਟ ਤੋਂ ਹੀ ਤੁਹਾਨੂੰ ਇਸ ਕਿਲ੍ਹੇ ਦੇ ਉੱਪਰ ਚੜ੍ਹਨਾ ਹੋਵੇਗਾ। ਕਈਆਂ ਜਗ੍ਹਾ ਦੇ ਉੱਪਰ ਅਜਿਹੇ ਮੋੜ ਹਨ ਜਿੱਥੋਂ ਕ੍ਰਾਸ ਕਰਨਾ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਜਾਂਦਾ ਹੈ। ਮੀਂਹ ਦੇ ਸਮੇਂ ਦੇ ਵਿੱਚ ਇਹਨਾਂ ਉੱਪਰ ਚੜ੍ਹਨਾ ਅਤੇ ਉਤਰਨਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਬਹੁਤ ਸਾਰੇ ਲੋਕਾਂ ਦੀ ਇਸ ਪੌੜੀਆਂ 'ਚੋਂ ਤਿਲਕਣ ਕਾਰਨ ਮੌਤ ਵੀ ਹੋ ਗਈ ਹੈ। ਠੀਕ ਹੈ ਦੋਸਤੋ, ਇਹੀ ਸੀ ਦੁਨੀਆ ਦੀਆਂ ਕੁਝ ਖਤਰਨਾਕ ਪੌੜੀਆਂ।